ਸਰ, ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ ਮੈ ਮੈਂ ਆਪਣੀ ਬਾਰ੍ਹਵੀਂ ਜਮਾਤ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਪਾਸ ਕੀਤੀ ਹੈ ਅਤੇ ਮੈਂ ਬਠਿੰਡਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਫੂਲੇਵਾਲਾ ਦੀ ਰਹਿਣ ਵਾਲੀ ਹਾਂ। ਮੇਰੇ ਪਿਤਾ ਜੀ ਇੱਕ ਦਰਜੀ ਹਨ ਅਤੇ ਪਲੱਸ ਟੂ ਦੇ ਵਿੱਚ ਹੀ ਮੇਰਾ ਉੱਥੇ ਇੱਕ ਪੇਪਰ ਹੋਇਆ। ਸਾਨੂੰ ਗੁਰੂ ਬਠਿੰਡੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਨੇ ਸਪੋਂਸਰ ਕੀਤਾ ਸੀਗਾ ਦਿੱਲੀ ਪੜ੍ਹਨ ਦੇ ਲਈ। ਦਿੱਲੀ ਉੱਥੇ ਇੰਸਟੀਟਿਊਟ ਸੀਗਾ ਇੱਕ, ਉੱਥੇ ਅਸੀਂ ਸਾ ਨੋਇਡਾ ਰਹਿ ਕੇ ਸਾਲ ਭਰ ਤਿਆਰੀ ਕੀਤੀ ਆ ਅਤੇ ਉੱਥੇ ਸਾਰੇ ਇੰਡੀਆ ਤੋਂ ਬਹੁਤ ਹਾਈ ਹਾਈ ਲੈਵਲ ਦੇ ਬੱਚੇ ਆਏ ਸੀ ਅਤੇ ਉਹਨਾਂ ਦੇ ਸਾਹਮਣੇ ਅਸੀਂ ਜਮਾਂ ਜ਼ੀਰੋ ਲੈਵਲ ਦੇ ਸੀ। ਅਸੀਂ ਉੱਥੇ ਜਦੋਂ ਗਏ, ਸਾਰੇ ਸਾਨੂੰ ਸਾਨੂੰ ਵੀ ਇੰਨਾ ਫੀਲ ਹੋਵੇ ਵੀ ਹਾਏ, ਅਸੀਂ ਤਾਂ ਜਮੀ ਨਲਾਇਕ ਹਾਂ, ਸਾਨੂੰ ਤਾਂ ਕੁਛ ਵੀ ਨਹੀਂ ਆਉਂਦਾ।
ਹੂੰ
ਜਮਾਂ ਹੀ ਜਮਾਂ ਸਾਰਿਆਂ ਨਾਲੋਂ ਨੀਚੇ ਲਿਸਟ ਦੇ ਵਿੱਚ ਨਾਮ ਹੁੰਦਾ ਸੀ ਜਦੋਂ ਵੀ ਕੋਈ ਵੀ ਪੇਪਰ ਹੁੰਦਾ ਸੀਗਾ, ਹੈ ਨਾ।
ਹੂੰ ਹੂੰ
ਅਤੇ ਉਹ ਵੀ ਸਾਨੂੰ ਐ ਇੱਕ ਤਰ੍ਹਾਂ ਦਾ ਕੋਸਦੇ ਹੁੰਦੇ ਸੀ ਵੀ ਹਾਏ, ਅਸੀਂ ਇਹਨਾਂ ਨੂੰ ਕਿਉਂ ਲਾਉਂਦਾ, ਸਾਡਾ ਰਿਜ਼ਲਟ ਖਰਾਬ ਕਰਨਗੇ, ਤਾਂ ਇਹ ਤਾਂ ਐਂ ਕਰਦੇ ਪੰਜਾਬ ਵਾਲੇ, ਪੰਜਾਬ ਵਾਲਿਆਂ ਦਾ ਇੰਨਾ ਮਤਲਬ ਇੱਥੇ ਨਾਂ ਆ ਬਦਨਾਮ ਹੋ ਗਿਆ ਸੀ।
ਹੂੰ ਹੂੰ
ਫਿਰ ਉੱਥੇ ਇਹ ਗੱਲ ਸੁਣ ਕੇ ਸਾਡੇ ਅੰਦਰ ਐਡਾ ਗੁੱਸਾ ਜਿਹਾ ਭਰਿਆ ਵੀ ਹਾਏ, ਸਾਨੂੰ ਕਿਉਂ ਐਂ ਸੁਣਨਾ ਪੈ ਰਿਹਾ, ਅਸੀਂ ਕਿਉਂ ਨਹੀਂ ਕੁਛ ਕਰ ਸਕਦੇ ਹੈਗੇ।
ਹੂੰ ਹੂੰ
ਫਿਰ ਸਾਲ ਕੁ ਬਾਅਦ ਵੈਸੇ ਤਾਂ ਠੀਕ ਠਾਕ ਹੀ ਆ, ਫਰੈਂਡ ਤਾਂ ਇੰਨੀ ਜ਼ਿਆਦਾ ਡੈਡੀਕੇਸ਼ਨ ਆ ਗਈ ਕਿ ਵੀ ਯਾਰ ਅਸੀਂ ਵੀ ਕਰ ਸਕਦੇ ਹਾਂ ਕੁਛ। ਅਤੇ ਅਸੀਂ ਉੱਥੇ ਸੱਤਾਂ ਜਵਾਕਾਂ 'ਚੋਂ ਮੇਨਸ ਤਾਂ ਛੇ ਛੇ ਜਵਾਕਾਂ ਨੇ ਕਲੀਅਰ ਕੀਤਾ ਅਤੇ ਤਿੰਨ ਜਵਾਕਾਂ ਨੇ ਅਸੀਂ ਐਡਵਾਂਸ ਦਾ ਪੇਪਰ ਵੀ ਕੁਆਲੀਫਾਈ ਕੀਤਾ ਅਤੇ ਉਹਦੇ ਲਈ ਸਾਨੂੰ ਬਹੁਤ ਵਧੀਆ ਉਹ ਕੀਤਾ ਕਿ ਵੀ ਹਾਂ, ਪੰਜਾਬ ਵਾਲੇ ਜਵਾਕ ਵੀ ਅੱਗੇ ਆ ਗਏ ਉੱਥੇ।
ਹੂੰ
ਅਤੇ ਮੇਰੇ ਪਿਤਾ ਜੀ ਉਹ ਦਰਜੀ ਹਨ, ਤਾਂ ਇੰਨਾ ਸਾਡੇ ਤਾਂ ਕਰਜ਼ਾ ਵੀ ਬਹੁਤ ਜ਼ਿਆਦਾ ਆ ਸਿਰ 'ਤੇ ਅਤੇ ਉਹ ਕੋਈ ਵੀ ਪ੍ਰਾਈਵੇਟ ਕੋਚਿੰਗ ਜਾਂ ਮੇਰੇ ਅੱਗੇ ਵੀ ਪੜ੍ਹਾਈ ਦਾ ਖਰਚਾ ਵੀ ਅਫੋਰਡ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ ਹੂੰ
ਅਤੇ ਮੇਰੀ ਮੰਮੀ ਅਤੇ ਮੈਂ ਅਸੀਂ ਹਰ ਸਾਲ ਝੋਨਾ ਲਾ ਕੇ ਫੀਸ ਪੇ ਕਰ ਦਿਆਂਗੇ। ਮੈਂ ਆਪਦੀ ਫੀਸ ਪੇ ਕਰਦੀ ਹਾਂ, ਜੋ ਵੀ ਜਾਂ ਮੇਰਾ ਥੋੜ੍ਹਾ ਬਹੁਤ ਖਰਚਾ ਹੁੰਦਾ, ਮੈਂ ਖੁਦ ਝੋਨਾ ਲਾ ਕੇ ਉਹ ਕਰਦੀ ਹੈਗੀ। ਅਤੇ ਹੁਣ ਤੱਕ ਦੀ ਸਾਰੀ ਪੜ੍ਹਾਈ ਜਿਹੜੀ ਵੀ ਹੋਈ ਹੈ ਮੇਰੀ ਸਰਕਾਰੀ ਸਕੂਲ ਤੋਂ, ਮੈਰੀਟੋਰੀਅਸ ਸਕੂਲ ਤੋਂ ਫਰੀ ਹੋਈ ਆ। ਉਸਦੇ ਲਈ ਮੇਰਾ ਬਹੁਤ ਬਹੁਤ thank you.
ਬਹੁਤ ਵਧਾਈਆਂ ਵੀ, ਬਹੁਤ ਬਹੁਤ ਵਧਾਈਆਂ, ਬਹੁਤ ਮਿਹਨਤ ਵੀ ਕਰ ਰਹੇ।